ਜਾਂ ਬੀਬੀ ਖਾਲੜਾ ਹੋਣੀ ਜਿਹੜੇ ਉਹ ਪੰਥਕ ਸ਼ਖਸੀਅਤ, ਉਹ ਸ਼ਖਸੀਅਤਾਂ ਕਿਤੇ ਨਜ਼ਰ ਨਹੀਂ ਆਈਆਂ ਕਹਿੰਦੇ ਕਮੇਟੀ 'ਚ।
ਇਹ ਹੋ ਕਿਵੇਂ ਸਕਦਾ ਵੀ ਜਿਹਦੀ ਕੋਈ 50 ਸਾਲ ਪਹਿਲਾਂ ਕੋਈ ਕੁਰਬਾਨੀ ਹੋਵੇ ਤੇ ਉਹਨਾਂ ਨੂੰ ਅਸੀਂ ਕਰੀਏ, ਤੇ ਜਿਨ੍ਹਾਂ ਦੀ ਹੁਣ ਦੀ ਕੁਰਬਾਨੀ ਹੈ ਜਿਹਦੇ ਕਰਕੇ ਸਾਰੀ ਚੀਜ਼ ਚੱਲੀ ਹੈ।
ਨਹੀਂ, ਇਹ 'ਚ ਛੋਟੀ ਵੱਡੀ ਹੋ ਜਾਂਦੀ ਹੈ ਕੋਈ ਗੱਲ ਵੀ ਉਹ ਉਹਨਾਂ ਦੀ ਕੁਰਬਾਨੀ ਘੱਟ ਆ, ਉਹਨਾਂ ਦੀ ਵੱਧ ਆ।
ਤੁਸੀਂ ਇੱਕ ਦੱਸ ਦਿਓ, 21ਵੀਂ ਸਦੀ ਦੇ ਵਿੱਚ ਕਿਸੇ ਬੰਦੇ ਨੇ ਐਡੀ ਵੱਡੀ NSA ਲਵਾਈ ਹੋਵੇ ਪੰਜਾਬ ਦੇ ਖਾਤਰ?
ਤਾਂ ਇੱਕ ਜਦੋਂ ਅੰਮ੍ਰਿਤਪਾਲ ਹੋਣੀ ਬਾਹਰ ਸੀਗੇ ਉਦੋਂ ਬੜੀ ਮਤਲਬ ਸਖਤ ਸਟੈਂਡ ਸੀ ਉਹਨਾਂ ਦਾ ਖਾਲਿਸਤਾਨ ਤੇ ਲੈ ਕੇ, ਉਸ ਦੇ ਉੱਤੇ ਹੁਣ ਪਾਰਟੀ ਦਾ ਕੀ ਸਟੈਂਡ ਹੈਗਾ?
ਉਹ ਫਿਰ ਸਿੱਖੀ ਤੋਂ ਮੁਨਕਰ ਹੋ ਸਕਦੇ।
ਚੋਣ ਲੜੀ ਆ, ਭਾਰਤੀ ਸੰਵਿਧਾਨ ਦੇ ਹੇਠ ਲੜੀ ਹੈ, ਫਿਰ ਜੇਕਰ ਉਹ ਐਮਪੀ ਚੁਣੇ ਗਏ ਉੱਥੇ ਜਾ ਕੇ ਸਹੁੰ ਚੁੱਕੀ, ਉਹ ਵੀ ਭਾਰਤੀ ਸੰਵਿਧਾਨ ਦੇ। ਹੁਣ ਜਿਹੜੀ ਪਟੀਸ਼ਨਾਂ ਪਾਈ ਜਾ ਰਹੀਆਂ ਉਹ ਵੀ ਭਾਰਤੀ ਸੰਵਿਧਾਨ ਦੇ ਕਾਨੂੰਨ ਦੇ ਤਹਿਤ ਪਾਈਆਂ ਜਾ ਰਹੀਆਂ ਨੇ।
ਨਹੀਂ, ਸਾਡਾ ਤਾਂ ਧਰਮ ਹੀ ਸੈਕੂਲਰ ਹੈ ਜੀ। ਸਾਡੇ ਤਾਂ ਸ਼ੇਰੇ ਪੰਜਾਬ ਦਾ ਰਾਜ ਹੀ ਸੈਕੂਲਰ ਹੈ। ਸਾਡੇ ਤਾਂ ਫਕੀਰ ਅਜ਼ੀਜ਼ੁਦੀਨ ਵਰਗੇ ਵੀ ਰਹੇ ਨੇ ਉੱਥੇ, ਦੀਵਾਨ ਮੁਹਕਮ ਚੰਦ ਵਰਗੇ ਵੀ ਰਹੇ ਨੇ।
ਤਾਂ ਉਹ ਕਹਿੰਦੇ ਵੀ ਇਹ ਬਰਸਾਤੀ ਡੱਡੂ ਨੇ, ਕਹਿੰਦੇ ਜਦੋਂ ਕੋਈ ਬਰਸਾਤ ਪੈਂਦੀ ਇਹੋ ਜਿਹੀ ਪਾਰਟੀ ਨਿਕਲਦੀ ਹੁੰਦੀ ਹੈ।
ਜਿਹੜੀ ਪੁਲਿਸ ਹੁੰਦੀ ਹੈ ਉਹ ਵੱਧ ਮਾਤਰਾ ਪਾ ਦਿੰਦੀ ਹੁੰਦੀ ਹੈ, ਪਲਾਂਟ ਕਰ ਦਿੰਦੀ ਹੁੰਦੀ ਹੈ ਜਾਣ ਬੁੱਝ ਕੇ ਪੋਲੀਟੀਕਲ ਰੰਜਿਸ਼ਾਂ ਤਹਿਤ। ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿ ਦਿੱਤਾ ਹੁੰਦਾ ਵੀ ਅੱਜ ਤਾਂ ਦੇਖੋ ਜੀ ਥਾਣੇ ਦੇ ਉੱਪਰ ਖਾਲਸਮਈ ਪ੍ਰਚੰਡ ਲਹਿਰਾ ਦੇਣਾ ਹੈ, ਉੱਥੋਂ ਝੰਡਾ ਪੱਟ ਦੇਣਾ ਹੈ, ਜਿਹੜੀਆਂ ਸਾਰੀਆਂ ਬੁਰਜੀਆਂ ਨੇ ਕਬਜ਼ੇ 'ਚ ਕਰ ਲੈਣੀਆਂ, ਅਸਲਾ ਖਾਨਾ ਲੁੱਟ ਲੈਣਾ ਹੈ, ਰਜਿਸਟਰ ਪਾੜ ਦੇਣੇ ਹੈ। ਫਿਰ ਤਾਂ ਉਹ ਤਾਂ ਕਹਿੰਦੇ ਵੀ ਜੰਗ ਘੋਸ਼ਿਤ ਕਰਤੀ ਤੇ ਹੁਣ ਆਪਾਂ ਢਾਲ ਬਣਾਈਏ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਵੱਲੋਂ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਜੋ ਵਾਰਸ ਪੰਜਾਬ ਦੀ ਜਥੇਬੰਦੀ ਸੀ ਉਹਨਾਂ ਦੇ ਵੱਲੋਂ ਪਾਰਟੀ ਜਿਹੜੀ ਬਣਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਉਸਦੇ ਸਪੋਕਸਪਰਸਨ Iman Singh Khara ਅਤੇ ਸੀਨੀਅਰ ਵਕੀਲ ਸਾਡੇ ਨਾਲ ਮੌਜੂਦ ਨੇ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਜੋ ਨਵੀਂ ਪਾਰਟੀ ਬਣਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਸ ਦਾ ਮਕਸਦ ਕੀ ਹੈ ਤੇ ਪੰਜਾਬ ਦੇ ਵਿੱਚ ਰੋਡ ਮੈਪ ਕੀ ਹੋਏਗਾ ਉਸ ਪਾਰਟੀ ਦਾ?
ਨਹੀਂ ਦੇਖੋ ਜੀ, ਜੋ ਪਾਰਟੀ ਇਹ ਬਣਾਈ ਗਈ ਹੈ, ਜਿਵੇਂ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜੋ ਸੰਸਥਾਪਕ ਸਨ ਬਾਈ ਦੀਪ ਸਿੱਧੂ, ਜਿਨ੍ਹਾਂ ਦਾ ਹੁਣ ਬਰਸੀ ਸਮਾਗਮ ਵੀ ਜੋ ਆ ਰਿਹਾ ਹੈ 15 ਫਰਵਰੀ 2025 ਨੂੰ, ਤੇ ਉੱਥੇ ਇਕੱਠ ਵੀ ਹੋਵੇਗਾ।
ਹੂੰ
ਤਾਂ ਜੋ ਬਾਈ ਦੀਪ ਸਿੱਧੂ ਦੀ ਸੋਚ ਸੀ, ਉਸ ਤੋਂ ਬਾਅਦ ਉਸ ਦੇ ਜਿਹੜੇ ਨੈਕਸਟ ਪ੍ਰਧਾਨ ਬਣੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਜਿਹੜੀ ਸੋਚ ਹੈ, ਇਹ ਦੋਵੇਂ ਸ਼ਖਸੀਅਤਾਂ ਹੀ ਅਜਿਹੀਆਂ ਸ਼ਖਸੀਅਤਾਂ ਨੇ ਜਿਹੜੀ ਪੰਜਾਬ ਦੀਆਂ ਨਬਜ਼ ਫੜਦੀਆਂ ਨੇ, ਚਾਹੇ ਉਹ ਆਰਥਿਕ ਮਸਲਿਆਂ ਤੇ ਹੋਵੇ, ਸਮਾਜਿਕ ਮਸਲਿਆਂ ਤੇ, ਖਾਲਸਾ ਵਹੀਰ ਚਲਾਉਣੀ, ਪੋਲੀਟੀਕਲ ਮਸਲਿਆਂ ਤੇ।
ਹੂੰ ਹੂੰ ਹੂੰ
ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਪੰਜਾਬੀ ਸੂਬੇ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ, ਜੋ ਪੰਜਾਬ ਦੇ ਕਿਸਾਨੀ ਦੀ, ਜੋ ਪੰਜਾਬ ਨੂੰ ਇਸ ਸਮੇਂ ਤੜਪ ਹੈ, ਜੋ ਪੰਜਾਬ ਦਾ ਇੱਕ ਦੁਖਾਂਤ ਹੈ, ਉਸ ਦੀ ਗੱਲ ਕੀਤੀ ਸੀ।
ਹੂੰ
ਨਸ਼ਿਆਂ ਦੇ ਵਿੱਚ ਝੁਲਸ ਰਿਹਾ ਪੰਜਾਬ। ਤਾਂ ਜਿਹੜੇ ਜਿਹੜੇ ਵੀ ਤੁਸੀਂ ਲਾ ਲਓ ਮਸਲਿਆਂ ਤੇ ਇਸ ਸਮੇਂ ਜੋ ਪੰਜਾਬ ਜੂਝ ਰਿਹਾ, ਉਹਨਾਂ ਸਾਰੇ ਜਿਹੜੇ ਮਸਲੇ ਨੇ ਇਸ ਪਾਰਟੀ ਦੇ ਮੈਨੀਫੈਸਟੋ ਤੇ ਨੇ, ਏਜੰਡਾ ਤੇ।
ਹਾਂ
ਚਾਹੇ ਕੋਈ ਵੀ ਮਸਲਾ ਹੋਵੇ ਜਿਸ ਜਿਸ ਤੇ ਮੋਰਚਾ ਲੱਗਿਆ ਹੈ, ਚਾਹੇ ਆਪਣਾ ਆ ਜਿਹੜਾ ਪਾਣੀਆਂ ਦਾ ਮੋਰਚਾ ਲੱਗਿਆ ਲੁਧਿਆਣੇ ਵਿੱਚ ਇਸ ਸਮੇਂ, ਜੋ ਡੱਲੇਵਾਲ ਸਾਹਿਬ ਜੋ ਬੈਠੇ ਨੇ ਉੱਥੇ ਮੋਰਚਾ ਲਾ ਕੇ ਖਨੌਰੀ ਬਾਰਡਰ ਤੇ, ਜੋ ਬੇਅਦਬੀਆਂ ਦੇ ਸੰਬੰਧੀ ਮੋਰਚਾ ਸੀ, ਬਹਿਬਲ ਕਲਾਂ ਕੋਟਕਪੂਰਾ ਮੋਰਚਾ ਸੀ, ਜਾਂ ਹੋਰ ਜਿਹੜੇ ਸਾਡੇ ਇੱਥੇ ਸਟੂਡੈਂਟ ਵਿਦਿਆਰਥੀ ਜਿਹੜੇ ਪੰਜਾਬ ਯੂਨੀਵਰਸਿਟੀ 'ਚ ਮੋਰਚਾ ਲਾ ਕੇ ਬੈਠੇ ਨੇ, ਤਾਂ ਇਹ ਸਾਰਾ ਕੁਝ ਪੰਜਾਬ ਦੇ ਦੁਖਾਂਤ ਦਾ ਹਿੱਸਾ ਹੈ।
ਜੀ, ਹੂੰ ਹੂੰ ਹੂੰ
ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਕਰਨਾ, ਹਰੇਕ ਇਸ਼ੂ ਤੇ ਜੋ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨਾ, ਇਹ ਪੰਜਾਬ ਦਾ, ਇਸ ਪਾਰਟੀ ਦਾ, ਵਾਰਿਸ ਪੰਜਾਬ ਦੇ ਅਕਾਲੀ ਦਲ ਜਿਹੜੀ ਪਾਰਟੀ ਹੈ, ਇਸ ਦਾ ਮੇਨ ਮਕਸਦ ਹੋਵੇਗਾ ਤੇ ਉਸੇ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ।
ਹੂੰ ਇਸ ਪਾਰਟੀ ਦਾ ਜਿਹੜਾ ਆ ਉਹ ਪ੍ਰਧਾਨ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਚੁਣਿਆ ਗਿਆ ਤੇ ਜਿਹੜੀ ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਗਈ ਆ, ਕਿਉਂਕਿ ਉਹ NSA ਦੇ ਤਹਿਤ ਅੰਦਰ ਨੇ ਜਾਂ ਯੂਪਾ ਲੱਗਿਆ ਤਾਂ ਉਸ ਅੰਦਰ ਨੇ ਜੇਲ੍ਹ ਦੇ ਵਿੱਚ, ਤਾਂ ਇੱਕ ਕਮੇਟੀ ਬਣਾਈ ਆ, ਉਸ ਦੇ ਵਿੱਚ ਇੱਕ ਚਰਚਾ ਹੈ, ਕਹਿੰਦੇ ਕਿ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਣਾ ਨੂੰ ਪਾ ਲਿਆ ਗਿਆ ਤੇ ਸਰਬਜੀਤ ਸਿੰਘ ਹੋਣਾ ਨੂੰ ਪਾ ਲਿਆ ਗਿਆ, ਜਾਂ ਹੋਰ ਜਿਹੜੇ ਮੈਂਬਰ 5 ਮੈਂਬਰ ਜ਼ਰੂਰ ਪਾ ਲਏ ਗਏ, ਪਰ ਕਹਿੰਦੇ ਬਹੁਤ ਸਾਰੇ ਪਰਿਵਾਰ ਅਜਿਹੇ ਵੀ ਸੀ, ਜਿਸ ਤਰ੍ਹਾਂ ਅਗਵਾਨ ਪਰਿਵਾਰ ਦੀ ਗੱਲ ਕਰ ਲਈਏ, ਸੁਖਵਿੰਦਰ ਸਿੰਘ ਅਗਵਾਨ ਵੀ ਉਸੇ ਤੁਹਾਡੀ ਸਟੇਜ ਤੇ ਮੌਜੂਦ ਸੀ, ਪਰ ਉਹ ਬਹੁਤ ਸਾਰੇ ਜਾਂ ਬੀਬੀ ਖਾਲੜਾ ਹੋਣੀ ਜਿਹੜੇ ਉਹ ਪੰਥਕ ਸ਼ਖਸੀਅਤ, ਉਹ ਸ਼ਖਸੀਅਤਾਂ ਕਿਤੇ ਨਜ਼ਰ ਨਹੀਂ ਆਈਆਂ ਕਹਿੰਦੇ ਕਮੇਟੀ 'ਚ।
ਹਾਂਜੀ। ਨਹੀਂ ਜੀ, ਵੈਸੇ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਸ਼ਹੀਦੀ ਪਰਿਵਾਰਾਂ ਦੀ, ਸੰਘਰਸ਼ੀ ਪਰਿਵਾਰਾਂ ਦੀ, ਜਦੋਂ ਛੋਟਾ ਤੇ ਵੱਡਾ ਘੱਲੂਘਾਰਾ ਹੋਇਆ ਸੀ ਉਦੋਂ 80% ਕੌਮ ਹੀ ਸ਼ਹੀਦ ਹੋ ਗਈ ਸੀ।
ਹੂੰ
ਤਾਂ ਤੁਸੀਂ ਲਾਓ ਆਪਾਂ ਸਾਰੇ ਸ਼ਹੀਦ ਪਰਿਵਾਰਾਂ ਚੋਂ ਆ, ਤੁਸੀਂ ਵੀ ਸ਼ਹੀਦ ਪਰਿਵਾਰ ਚੋਂ, ਮੈਂ ਵੀ ਸ਼ਹੀਦ ਪਰਿਵਾਰ ਚੋਂ, ਜਿੰਨੀਆਂ ਸਾਡੇ ਕੌਮ ਦੇ ਵਿੱਚ ਪਿਛਲੇ 500 ਸਾਲਾਂ ਸ਼ਹੀਦੀਆਂ ਹੋਈਆਂ ਨੇ, ਹੈ ਨਾ ਜੀ, ਤਾਂ ਬੜੇ ਜ਼ਿਆਦਾ ਸਾਰੇ ਬੰਦੇ ਸਤਿਕਾਰਯੋਗ ਨੇ, ਕਿਸੇ ਦਾ ਦਿਲ ਦਹਿਲਾਉਣ ਵਾਲਾ ਜਾਂ ਕਿਸੇ ਨੂੰ ਮਾੜਾ ਫੀਲ ਕਰਾਉਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹੂੰ ਹੂੰ
ਬੀਬੀ ਖਾਲੜਾ ਇਸ ਸਮੇਂ ਬਾਹਰ ਗਏ ਹੋਏ ਨੇ, ਅਮਰੀਕਾ 'ਚ ਨੇ, ਤਾਂ ਅਸੀਂ ਦੇਖੋ ਉਹਨਾਂ ਨੂੰ ਸਟੇਜ ਤੇ ਕਿਵੇਂ ਪ੍ਰਗਟ ਕਰ ਸਕਦੇ ਸੀ ਉਸ ਸਮੇਂ, ਜਦੋਂ ਆਪ ਹੀ ਤੁਸੀਂ ਪੋਸਟਾਂ ਦੇਖ ਹੀ ਰਹੇ ਹੋਵੋਗੇ ਅਮਰੀਕਾ ਦੇ ਵਿੱਚ ਨੇ।
ਹੂੰ ਹੂੰ ਹੂੰ
ਬਾਕੀ ਦੇਖੋ ਤੁਸੀਂ 5 ਮੈਂਬਰੀ ਕਮੇਟੀ 'ਚ 2 ਮੈਂਬਰਾਂ ਦੇ ਨਾਂ ਲੈ ਦਿੱਤੇ, ਪਰ ਬਾਕੀ
ਹਾਂ, ਤਿੰਨ ਹੋਰ ਮੈਂਬਰ ਵੀ ਤੁੜ ਸਾਹਿਬ ਵੀ ਨੇ।
ਤਿੰਨ ਮੈਂਬਰਾਂ ਦੇ ਕਿਉਂ ਨਹੀਂ ਲਏ ਜਾਂਦੇ ਨਾਂ?
ਹਾਂ
ਜੋ ਜਥੇਦਾਰ ਤੁੜ ਸਾਹਿਬ ਦੇ ਅੱਗੇ ਪਰਿਵਾਰ ਚੋਂ ਨੇ, ਉਹਨਾਂ ਚੋਂ ਇੱਕ ਸਰਦਾਰ ਸੁਰਜੀਤ ਸਿੰਘ ਨੇ, ਜਿਨ੍ਹਾਂ ਦਾ ਜੋ ਪੁੱਤਰ ਬਸੰਤ ਸਿੰਘ ਦੌਲਤਪੁਰਾ ਭਾਈ ਅੰਮ੍ਰਿਤਪਾਲ ਸਿੰਘ ਨਾਲ NSA ਜੇਲ੍ਹ ਕੱਟ ਰਹੇ ਨੇ, ਉਹਨਾਂ ਦੇ ਨਾਲ ਜੋ ਸਰਦਾਰ ਅਮਰਜੀਤ ਸਿੰਘ ਨੇ, ਜਿਨ੍ਹਾਂ ਦੇ ਅੱਗੇ ਜਿਹੜੇ ਭਾਂਜੇ ਨੇ ਭਾਈ ਪੱਪਲਪ੍ਰੀਤ ਸਿੰਘ, ਜਿਨ੍ਹਾਂ ਦਾ ਬੜਾ ਸੰਘਰਸ਼ ਰਿਹਾ, ਉਹ ਵੀ ਉੱਥੇ ਜੇਲ੍ਹ ਕੱਟ ਰਹੇ ਨੇ ਡਿਬਰੂਗੜ੍ਹ।
ਹਾਂ ਹਾਂ ਹਾਂ, ਉਹ ਬਸੰਤ ਸਿੰਘ ਦੇ ਪਿਤਾ ਨੇ। ਹੂੰ ਹਾਂ ਹਾਂ
ਤਾਂ ਜਿਹੜੀ ਸਾਡੀ ਪਾਰਟੀ ਦਾ ਆਗਾਜ਼ ਹੈ ਜੀ, ਇਸ ਦਾ ਆਗਾਜ਼
ਉਹ ਉਹੀ ਗੱਲ ਚੱਲਦੀ ਹੈ, ਕਹਿੰਦਾ ਕਿ ਪਰਿਵਾਰਵਾਦ ਥੋੜਾ ਜਿਹਾ ਭਾਰੂ ਆ, ਵੀ ਉਹੀ ਨੌਜਵਾਨ ਨੇ ਜਾਂ ਉਹਨਾਂ ਦੇ ਨੌਜਵਾਨਾਂ ਦੇ ਪਰਿਵਾਰਾਂ ਦੇ ਵਾਲੇ ਜ਼ਿਆਦਾਤਰ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਪਾਰਟੀ ਕਮੇਟੀ ਦੇ ਵਿੱਚ ਲਿਆ ਗਿਆ।
ਨਹੀਂ ਜੀ, ਦੇਖੋ ਉਹਨਾਂ ਦਾ ਸੰਘਰਸ਼, ਉਹ ਰਿਪਰੈਜ਼ੈਂਟੇਟਿਵ ਨੇ।
ਹੂੰ
ਹਰੇਕ ਚੀਜ਼ ਦਾ ਦੇਖੋ ਇੱਕ ਸਿੰਬਲ ਹੁੰਦਾ, ਇਹ ਸਿੰਬਲ ਕਿਸ ਚੀਜ਼ ਦਾ ਹੈ? ਸਾਡੀ ਪਾਰਟੀ ਸੰਘਰਸ਼ ਚੋਂ ਨਿਕਲੀ ਹੈ, ਸੰਘਰਸ਼ ਕਾਹਦਾ? ਕਾਲੇ ਪਾਣੀ ਜੇਲ੍ਹ ਕੱਟਣ ਦਾ।
ਹੂੰ
ਇਹ ਹੋ ਕਿਵੇਂ ਸਕਦਾ ਵੀ ਜਿਹਦੀ ਕੋਈ 50 ਸਾਲ ਪਹਿਲਾਂ ਕੋਈ ਕੁਰਬਾਨੀ ਹੋਵੇ ਤੇ ਉਹਨਾਂ ਨੂੰ ਅਸੀਂ ਕਰੀਏ, ਤੇ ਜਿਨ੍ਹਾਂ ਦੀ ਹੁਣ ਦੀ ਕੁਰਬਾਨੀ ਹੈ ਜਿਹਦੇ ਕਰਕੇ ਸਾਰੀ ਚੀਜ਼ ਚੱਲੀ ਹੈ।
ਹਾਂ ਨਹੀਂ, ਇਹ 'ਚ ਛੋਟੀ ਵੱਡੀ ਹੋ ਜਾਂਦੀ ਹੈ ਕੋਈ ਗੱਲ ਵੀ ਉਹ ਉਹਨਾਂ ਦੀ ਕੁਰਬਾਨੀ ਘੱਟ ਆ, ਉਹਨਾਂ ਦੀ ਵੱਧ ਆ, ਜਾਂ ਐਵੇਂ ਕਿਹਾ ਜਾਵੇ?
ਨਹੀਂ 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 ਜੀ, ਦੇਖੋ ਸਤਿਕਾਰਯੋਗ ਸਾਰੇ ਨੇ, ਪਰ ਇਸ ਪਾਰਟੀ ਦਾ ਮੁੱਢ ਇੱਥੋਂ ਵੱਜਦਾ।
ਹੂੰ
ਇਸ ਪਾਰਟੀ ਦਾ ਜਿਹੜਾ ਮੁੱਢ ਹੈ ਇਹ ਡਿਬਰੂਗੜ੍ਹ ਤੋਂ ਵੱਜਦਾ, ਅਸਾਮ ਦੀ ਜੇਲ੍ਹ ਤੋਂ ਵੱਜਦਾ ਹੈ, ਕਿਉਂਕਿ ਇਹ 21ਵੀਂ ਸਦੀ ਦੇ ਕੁਰਬਾਨੀ।
ਹੂੰ
ਤੁਸੀਂ ਇੱਕ ਦੱਸ ਦਿਓ, 21ਵੀਂ ਸਦੀ ਦੇ ਵਿੱਚ ਕਿਸੇ ਬੰਦੇ ਨੇ ਐਡੀ ਵੱਡੀ NSA ਲਵਾਈ ਹੋਵੇ ਪੰਜਾਬ ਦੇ ਖਾਤਰ?
ਹੂੰ
ਹੁਣ ਤੱਕ ਜਿਹੜੇ ਆਏ ਤਾਂ ਤੁਸੀਂ ਲਾ ਲਓ ਆਪਾਂ 10 ਪੀੜ੍ਹੀਆਂ ਪਿਛਲਾ ਇਤਿਹਾਸ ਤੁਸੀਂ ਦੇਖ ਲਓ, ਭਾਈ ਮਹਿਤਾਬ ਸਿੰਘ ਮੀਰਾ ਕੋਟੀਆਂ ਦਾ, ਭਾਈ ਸੁੱਖਾ ਸਿੰਘ ਦੀ ਵੰਸ਼ ਵੀ ਜਿਉਂਦੀ ਹੋਊਗੀ। ਤਾਂ ਦੇਖੋ ਸਤਿਕਾਰ ਸਾਰਿਆਂ ਦਾ, ਹਰੇਕ ਬੰਦੇ ਸ਼ਹੀਦੀ ਵੱਡੇ ਤੋਂ ਵੱਡੀ ਸ਼ਹੀਦੀ ਹੈ, ਆਪਣੀ ਕੌਮ ਦੇ ਸ਼ਹੀਦੀ ਦਾ ਮੁੱਲ ਹੈ, ਕੁਰਬਾਨੀ ਦਾ ਮੁੱਲ ਹੈ, ਸੰਘਰਸ਼ ਦਾ ਮੁੱਲ ਹੈ। ਪਰ ਦੇਖੋ ਮੇਰੀ ਇਹ ਨਿੱਜੀ ਰਾਏ ਵੀ ਹੈਗੀ ਹੈ ਵੀ ਜਿਹੜੇ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ 21ਵੀਂ ਸਦੀ ਵਿੱਚ ਬੜੀ ਵੱਡੀ ਸੰਘਰਸ਼ ਹੈ, ਉਹਨਾਂ ਨੂੰ ਕਿਸੇ ਹਾਲਾਤ ਦੇ ਵਿੱਚ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਕਰਕੇ ਹੀ ਬਾਈ ਦੀਪ ਸਿੱਧੂ ਦੀ ਸੋਚ ਤੇ ਚੱਲੇ ਸੀ ਉਹ, ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਉੱਪਰ। ਤਾਂ ਜੋ ਵੀ ਉਹਨਾਂ ਨਾਲ ਬੀਤਿਆ ਇਸ ਸਮੇਂ, ਪਹਿਲੀ ਗੱਲ ਤਾਂ ਉਹ ਨੌਜਵਾਨ ਨੇ ਸਾਰੇ, 40 ਸਾਲਾਂ ਤੋਂ ਉਮਰ ਘੱਟ ਹੈ, ਨੌਜਵਾਨ ਨਾਲ ਨੌਜਵਾਨ ਜੋ ਜੁੜਦੇ ਹੁੰਦੇ ਨੇ, ਤਾਂ ਦੇਖੋ ਉਹਨਾਂ ਬੰਦਿਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਉਹ ਅੰਦਰ ਨੇ। ਬੜੀ ਛੇਤੀ ਬਾਹਰ ਆਉਣ ਵਾਲੇ ਨੇ, ਅੱਜ ਹੀ ਤਰੀਕ ਆ ਉਹਨਾਂ ਦੀ, ਜਦੋਂ ਤੱਕ ਅੰਦਰ ਨੇ ਤਾਂ ਨੁਮਾਇੰਦਗੀ ਸਿੰਬੋਲਿਕਲੀ ਉਹਨਾਂ ਦੇ ਪਰਿਵਾਰ ਕਰਦੇ ਰਹਿਣਗੇ, ਜੋ ਬਿਹਤਰ ਵੀ ਹੈ, ਕਿਉਂਕਿ ਇਹਨਾਂ ਨਾਲ ਉਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਜੀ।
ਤਾਂ ਇੱਕ ਜਦੋਂ ਅੰਮ੍ਰਿਤਪਾਲ ਹੋਣੀ ਬਾਹਰ ਸੀਗੇ ਉਦੋਂ ਬੜੀ ਮਤਲਬ ਸਖਤ ਸਟੈਂਡ ਸੀ ਉਹਨਾਂ ਦਾ ਖਾਲਿਸਤਾਨ ਤੇ ਲੈ ਕੇ, ਉਸ ਦੇ ਉੱਤੇ ਹੁਣ ਪਾਰਟੀ ਦਾ ਕੀ ਸਟੈਂਡ ਹੈਗਾ?
ਦੇਖੋ ਜੀ, ਤੁਸੀਂ ਵੀ ਇੱਕ ਸਿੱਖ ਹੋ, ਤੁਸੀਂ ਭਲੀ ਭਾਂਤੀ ਜਾਣਦੇ ਹੋ ਵੀ ਜਿਹੜਾ ਪਾਤਸ਼ਾਹੀ ਦਾਅਵਾ ਹੈ, ਉਸ ਤੋਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਸ ਦੀ ਬਖਸ਼ਿਸ਼ ਕੀਤੀ ਹੈ, ਉਸ ਤੋਂ ਕਦੇ ਵੀ ਸਿੱਖ ਕੌਮ ਮੁਨਕਰ ਨਹੀਂ ਹੋ ਸਕਦੀ। ਚਾਹੇ ਨਾ ਤੁਸੀਂ ਮੁਨਕਰ ਹੋ ਸਕਦੇ ਹੋ, ਨਾ ਮੈਂ ਮੁਨਕਰ ਹੋ ਸਕਦਾ, ਨਾ ਹੀ ਭਗਵੰਤ ਸਿੰਘ ਮਾਨ ਮੁੱਕਰ ਸਕਦੇ ਨੇ, ਨਾ ਰਾਜਾ ਵੜਿੰਗ, ਨਾ ਸੁਖਬੀਰ ਸਿੰਘ ਬਾਦਲ, ਤੇ ਨਾ ਹੀ ਤੁਸੀਂ ਲਾ ਲਓ ਭਾਜਪਾ ਦੀ ਝੋਲੀ ਜਾ ਕੇ ਬੈਠਾ ਕੋਈ ਬੰਦਾ ਮੁਨਕਰ ਹੋ ਸਕਦਾ ਹੈ, ਉਹ ਫਿਰ ਸਿੱਖੀ ਤੋਂ ਮੁਨਕਰ ਹੋ ਸਕਦੇ ਨੇ।
ਨਹੀਂ, ਪਰ ਅੰਮ੍ਰਿਤਪਾਲ ਹੋਣਾਂ ਦੀ ਮਾਤਾ ਜੀ ਦਾ ਪਿਛਲੇ ਦਿਨਾਂ 'ਚ ਬਿਆਨ ਆਇਆ, ਕਹਿੰਦੇ ਕਿ ਨਹੀਂ ਹੁਣ ਅਸੀਂ ਉਵੇਂ ਨਹੀਂ, ਅਸੀਂ ਪਾਰਟੀ ਬਣਾ ਲਈ।
ਨਹੀਂ ਦੇਖੋ, ਜਿਹੜਾ ਬਿਆਨ ਹੈ ਉਹ ਘੱਟੋ ਘੱਟ ਵੀ ਜੂਨ ਜੁਲਾਈ ਮਹੀਨੇ ਦਾ ਹੈ, ਜਿਸ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਦਾ ਸਪਸ਼ਟੀਕਰਨ ਆ ਚੁੱਕਿਆ ਸੀ। ਨਾਲੇ ਦੇਖੋ ਆਪਾਂ ਕਿੰਤੂ ਪਰੰਤੂ ਉਸ ਬੰਦੇ ਨੂੰ ਕਰੀਏ ਜਿਹੜਾ ਬੰਦਾ ਬਾਹਰ ਆ ਕੇ ਕੋਈ ਕਿਸੇ ਨਾਲ ਰਲ ਗਿਆ ਹੋਵੇ, ਕਿਸੇ ਦੀ ਮਤਲਬ ਅਧੀਨ ਆ ਕੇ ਕਿਸੇ ਸੈਂਟਰ ਦੀ ਤਾਕਤ ਦੇ ਵਿੱਚ ਪੰਜਾਬ ਨਾਲ ਕੋਈ ਧੋਖਾ ਕਰ ਗਿਆ ਹੋਵੇ। ਇੱਕ ਬੰਦਾ ਜੇਲ੍ਹ 'ਚ ਬੈਠਾ ਹੈ, ਪਰਿਵਾਰ ਉਹਦਾ ਰੁੱਲ ਰਿਹਾ ਹੈ, ਤੇ ਆਪਾਂ ਉਸੇ ਬੰਦੇ ਤੇ ਕਿੰਤੂ ਪਰੰਤੂ ਕਰ ਰਹੇ ਹਾਂ, ਤਾਂ ਇਹ ਬੜੀ ਮਾੜੀ ਗੱਲ ਹੈ। ਪੰਜਾਬ ਜੇ ਆਪਣਾ ਕੋਈ ਵੀ ਬੰਦਾ ਇਹੋ ਜਿਹੀ ਮਨਸ਼ਾ ਵੀ ਲਿਆਉਂਦਾ ਹੈ, ਦੇਖੋ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਇੱਕ 21ਵੀਂ ਸਦੀ 'ਚ ਕਾਲੇ ਪਾਣੀ ਦੀ ਜੇਲ੍ਹ ਕੱਟੀ ਹੈ।
ਮੰਨ ਲਈਏ ਵੀ ਉਸੇ ਸਟੈਂਡ ਤੇ ਹੈਗੇ ਹਜੇ ਵੀ ਫਿਰ?
ਦੇਖੋ, ਮੈਂ ਤੁਹਾਨੂੰ ਹੁਣੇ 2 ਮਿੰਟ ਪਹਿਲਾਂ, 2 ਸਕਿੰਟ ਪਹਿਲਾਂ ਗੱਲ ਆ ਕੇ ਹਟਿਆ ਵੀ ਸਾਡੀ ਦਾ ਜਥੇਬੰਦੀ ਦਾ ਮੋਟੋ ਕੀ ਹੈ, ਹਮ ਰਾਖਤ ਪਾਤਸ਼ਾਹੀ ਦਾਵਾ। ਸਾਡਾ ਤਾਂ ਕਲੇਮ ਹੀ ਸੋਵਰੈਨਿਟੀ ਦਾ ਹੈ। ਤੇ ਤੁਸੀਂ ਦੇਖ ਲਓ ਵੀ ਜਿਹੜਾ ਬੰਦਾ ਸੋਵਰੈਨਿਟੀ ਤੋਂ ਭੱਜਦਾ ਹੈ ਇੱਕ ਮੁੱਖ ਮੰਤਰੀ ਦੀ ਕੁਰਸੀ ਮਗਰ, ਉਹ ਸਿੱਖ ਨਹੀਂ ਹੋ ਸਕਦਾ। ਤੁਸੀਂ ਮੁਨਕਰ ਨਹੀਂ ਹੋ ਸਕਦੇ, ਜਾਂ ਤੁਸੀਂ ਸਿੱਖ ਹੋ ਜਾਂ ਤੁਸੀਂ ਮੁਨਕਰ ਹੋ ਜਾਓਗੇ ਸੋਵਰੈਨਿਟੀ ਦੇ ਕਲੇਮ ਤੋਂ। ਇੱਕ ਤੁਸੀਂ ਚੀਜ਼ ਚੁਣ ਸਕਦੇ ਹੋ, ਜਾਂ ਸਿੱਖੀ ਬਹਾਲ ਰਹੂਗੀ ਜਾਂ ਜਿਹੜਾ ਸੋਵਰੈਨਿਟੀ ਦਾ ਕਲੇਮ ਤੋਂ ਤੁਸੀਂ ਮੁਨਕਰ ਹੋਵੋਗੇ। ਉਸ ਬੰਦੇ ਤੋਂ ਕੋਈ ਵੀ ਸਿੱਖ ਜਿਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਆਸਥਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਸਥਾ ਹੈ, ਜੇ ਪਾਤਸ਼ਾਹੀ ਦਾਅਵੇ ਦੀ ਬਖਸ਼ਿਸ਼ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ, ਤਾਂ ਉਹ ਚਾਹੇ ਕਿਸੇ ਮਰਜ਼ੀ ਤੰਤਰ ਦਾ ਹਿੱਸਾ ਹੋਵੇ, ਚਾਹੇ ਜੱਜ ਹੋਵੇ, ਚਾਹੇ ਮੈਂਬਰ ਪਾਰਲੀਮੈਂਟ, ਮੰਤਰੀ, ਮੁੱਖ ਮੰਤਰੀ ਹੋਵੇ, ਉਹ ਇਸ ਪਾਤਸ਼ਾਹੀ ਦਾਅਵੇ ਤੋਂ ਮੁੱਕਰ ਨਹੀਂ ਸਕਦਾ ਜੀ।
ਤਾਂ ਜਦੋਂ ਅੰਮ੍ਰਿਤਪਾਲ ਹੋਣੀ ਬਾਹਰ ਸੀ, ਉਦੋਂ ਉਹ ਸਾਫ਼ ਤੌਰ ਤੇ ਕਹਿੰਦੇ ਸੀ ਕਿ ਮੈਂ ਭਾਰਤੀ ਕਾਨੂੰਨ ਨੂੰ ਨਹੀਂ ਮੰਨਦਾ। ਜਦੋਂ ਤੋਂ ਉਹ ਐਮਪੀ ਚੁਣੇ ਗਏ, ਉਦੋਂ ਇਹ ਗੱਲ ਚੱਲੀ ਕਿ ਭਈ ਅੰਮ੍ਰਿਤਪਾਲ ਹੋਣੀ ਐਮਪੀ ਕਿਵੇਂ ਬਣ ਗਏ, ਫਿਰ ਉਹ ਭਾਰਤੀ ਸੰਵਿਧਾਨ ਦੇ ਹੇਠ ਬਣੇ ਨੇ, ਫਿਰ ਚੋਣ ਲੜੀ ਆ ਭਾਰਤੀ ਸੰਵਿਧਾਨ ਦੇ ਹੇਠ ਲੜੀ ਹੈ। ਫਿਰ ਜੇਕਰ ਉਹ ਐਮਪੀ ਚੁਣੇ ਗਏ, ਉੱਥੇ ਜਾ ਕੇ ਸਹੁੰ ਚੁੱਕੀ, ਉਹ ਵੀ ਭਾਰਤੀ ਸੰਵਿਧਾਨ ਦੇ। ਹੁਣ ਜਿਹੜੀ ਪਟੀਸ਼ਨਾਂ ਪਾਈ ਜਾ ਰਹੀਆਂ, ਉਹ ਵੀ ਭਾਰਤੀ ਸੰਵਿਧਾਨ ਦੇ ਕਾਨੂੰਨ ਦੇ ਤਹਿਤ ਪਾਈਆਂ ਜਾ ਰਹੀਆਂ ਨੇ।
ਨਹੀਂ ਦੇਖੋ ਜੀ, ਮਾਨਤਾ ਲਫ਼ਜ਼ ਦੇ ਨਾ ਮੀਨਿੰਗ ਹੁੰਦੇ ਨੇ।
ਹੂੰ
ਮਾਨਤਾ ਤਾਂ ਮੈਂ ਮੰਨਦਾ ਨਹੀਂ ਕਿਸੇ ਨੂੰ, ਮਤਲਬ ਮੈਂ ਰਿਸਪੈਕਟ ਨਹੀਂ ਕਰਦਾ।
ਹੂੰ
ਤੁਸੀਂ ਦੇਖ ਲਓ, ਇੰਨੇ 84 ਦੇ ਵਿੱਚ ਇੰਨੇ ਲੱਖ ਸਿੱਖਾਂ ਨੂੰ ਸ਼ਹੀਦ ਕੀਤਾ ਹੋਵੇ, ਕੋਹ ਕੋਹ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੀੜਾਂ ਨੇ ਉਹਨਾਂ ਨੂੰ ਉੱਪਰ ਉਛਾਲਿਆ ਗਿਆ ਹੋਵੇ ਗੁਰੂ ਘਰਾਂ ਦੇ ਬਾਹਰ, ਬੀਬੀਆਂ ਦੇ ਬਲਾਤਕਾਰ ਕੀਤੇ ਹੋਣ ਬੜੇ ਵੱਡੇ ਪੱਧਰ ਤੇ, ਨਸਲ ਬਦਲਣ ਦੀ ਗੱਲ ਕੀਤੀ ਹੋਵੇ, ਉੱਥੇ ਕੋਈ ਇਨਸਾਫ ਨਾ ਹੋਵੇ, ਤਾਂ ਉਸ ਨੂੰ ਫਿਰ ਰਿਸਪੈਕਟ ਨਹੀਂ ਨਾ ਪੈਦਾ ਹੁੰਦੀ ਉਸ ਚੀਜ਼ ਦੇ ਲਈ।
ਹੂੰ
ਬਾਕੀ ਦੇਖੋ, ਜੇ ਤੁਸੀਂ ਹੁਣ ਚੱਲ ਕੇ ਇੱਥੇ ਆਏ ਹੋ ਮੇਰੇ ਕੋਲ, ਤਾਂ ਡਰਾਈਵਿੰਗ ਲਾਇਸੈਂਸ ਹੈਗਾ ਤੁਹਾਡੇ ਕੋਲ ਤਾਂ ਹੀ ਆਏ ਹੋ ਇੱਥੇ, ਹਾਈ ਕੋਰਟ ਆਏ ਹੋ।
ਹੂੰ
ਜੇ ਨਾ ਹੁੰਦਾ ਤੁਹਾਡਾ ਚਲਾਨ ਹੋ ਜਾਂਦਾ, ਤੁਹਾਡਾ ਜਿਹੜਾ ਵਾਹਨ ਹੈ ਜ਼ਬਤ ਹੋ ਜਾਂਦਾ।
ਹੂੰ
ਤਾਂ ਦੇਖੋ, ਆਪਾਂ ਨੂੰ ਇੱਕ ਵਿਧੀ 'ਚ ਤਾਂ ਵਿਚਰਨਾ ਪੈਂਦਾ, ਖਲਾਅ 'ਚ ਆਪਾਂ ਵਿਚਰ ਨਹੀਂ ਸਕਦੇ।
ਹੂੰ ਹੂੰ
ਜੇ ਅੱਜ ਤੋਂ ਪਹਿਲਾਂ ਵੀ ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੂੰ ਨਵਾਬੀ ਮਿਲੀ ਸੀ, ਉਹਨਾਂ ਨੇ ਪਾਤਸ਼ਾਹੀ ਦਾਅਵਾ ਤਾਂ ਨਹੀਂ ਛੱਡਿਆ ਨਾ ਜੀ, ਨਾ ਉਹਨਾਂ ਨੇ ਨਵਾਬੀ ਛੱਡੀ।
ਹੂੰ ਹੂੰ
ਤਾਂ ਇਹ ਮੈਂ ਸਮਝਦਾ ਜਿਹੜੇ ਲੋਕ ਵੀ ਇਹੋ ਜਿਹੀਆਂ, ਚਾਹੇ ਕੋਈ ਕਿੰਤੂ ਪਰੰਤੂ ਕੋਈ ਵਿਰੋਧੀ ਧਿਰ ਦੇ ਜਿਹੜੇ ਲੀਡਰ ਕਰਦੇ ਨੇ, ਤਾਂ ਉਹ ਬੰਦੇ ਇਤਿਹਾਸ ਤੋਂ ਕੋਰੇ ਨੇ ਤੇ ਹਾਸੋਹੀਣੀਆਂ ਗੱਲਾਂ ਨੇ ਵੀ ਕਹਿੰਦੇ ਤੁਸੀਂ ਖਲਾਅ 'ਚ ਵਿਚਰੋ।
ਹੂੰ
ਖਲਾਅ 'ਚ ਨਹੀਂ ਵਿਚਰਿਆ ਜਾ ਸਕਦਾ ਹੁੰਦਾ, ਇੱਕ ਵਿਧੀ ਵਿਧਾਨ 'ਚ ਰਹਿ ਕੇ ਵਿਚਰ ਸਕਦੇ ਹਾਂ ਆਪਾਂ। ਤੇ ਦੇਖੋ, ਪ੍ਰੋਸੈਸ ਦੇ ਥਰੂ ਹੀ ਹੋ ਸਕਦਾ ਸਾਰਾ ਕੁਝ।
ਹੂੰ ਹੂੰ
ਜੇ ਆਪਾਂ ਕਹੀਏ ਉਹ ਇਹੋ ਜਿਹੀਆਂ ਚੀਜ਼ਾਂ ਨਹੀਂ ਹੋ ਸਕਦੀਆਂ ਹੁੰਦੀਆਂ।
ਇੱਕ ਇਹ ਵੀ ਨਾਲ ਨਾਲ ਖਾਰਾ ਸਾਹਿਬ ਚੱਲਦਾ, ਤੁਸੀਂ ਵਕੀਲ ਵੀ ਹੋ, ਕਿਹਾ ਜਾਂਦਾ ਕਿ ਤੁਸੀਂ ਵਕੀਲ ਵੀ ਹੈਗੇ ਅੰਮ੍ਰਿਤਪਾਲ ਹੋਣਾਂ ਦੇ। ਇਹ ਇਸ ਨੂੰ ਲੈ ਕੇ ਵੀ ਭੰਬਲ ਭੂਸਾ ਵੀ ਰਾਜ ਸਿੰਘ ਖਾਲਸਾ ਹੋਣੀ, ਉਹਨਾਂ ਦੇ ਵੱਲੋਂ ਬਹੁਤ ਸਾਰੇ ਅਨਾਉਂਸਮੈਂਟਸ ਕੀਤੀਆਂ ਜਾਂਦੀਆਂ ਨੇ, ਉਹ ਨੇ ਤੁਹਾਡੇ ਪਿਤਾ ਜੀ ਵੀ ਵਕੀਲ ਨੇ, ਉਹ ਵੀ ਜ਼ਿਆਦਾਤਰ ਬੋਲਦੇ ਨੇ। ਅਸਲ ਦੇ ਵਿੱਚ ਜਾਂ ਇਹ ਇਕੱਠੀ ਕੋਈ ਕਲੈਕਟਿਵ ਟੀਮ ਹੈਗੀ ਆ ਜਾਂ ਕਿਵੇਂ ਆ, ਜਾਂ ਵਕੀਲ ਕੋਈ ਇੱਕ ਵਕਾਲਤਨਾਮਾ ਕਿਸੇ ਕੋਲ ਹੈਗਾ?
ਨਹੀਂ ਦੇਖੋ ਜੀ, ਇਹ ਤਾਂ ਮੈਂ ਕਹੂੰਗਾ ਬੱਚਿਆਂ ਵਾਲੀਆਂ ਗੱਲਾਂ ਨੇ ਵੀ ਇੱਕ ਵਕਾਲਤਨਾਮਾ ਹੀ ਹੁੰਦਾ ਬੰਦੇ ਦਾ।
ਹਾਂਜੀ,
ਭਾਈ ਅੰਮ੍ਰਿਤਪਾਲ ਸਿੰਘ ਇੱਕ ਤਾਂ NSA ਲੱਗੀ ਹੈ, 10 ਕੇਸ ਹੋਰ ਨੇ, ਹੈ ਨਾ ਜੀ।
ਹਾਂ
ਇੱਕ ਜੋ ਉਧਰ ਕਤਲਕਾਂਡ ਕੋਟਕਪੂਰੇ ਵਾਲਾ ਵੀ ਪਾ ਦਿੱਤਾ ਹੈ। ਤਾਂ ਦੇਖੋ ਜੀ, ਮੈਂ ਆਪਦੀ ਗੱਲ ਜ਼ਾਹਰ ਕਰਾਂ, ਜਿਸ ਜਥੇਬੰਦੀ ਦੇ ਭਾਈ ਅੰਮ੍ਰਿਤਪਾਲ ਸਿੰਘ ਪ੍ਰਧਾਨ ਨੇ ਵਾਰਿਸ ਪੰਜਾਬ ਦੇ, ਉਸ ਦਾ ਮੈਂ ਲੀਗਲ ਐਡਵਾਈਜ਼ਰ ਹਾਂ, ਵਕੀਲ ਆ।
ਹਾਂ, ਠੀਕ ਹੈ।
ਜਿਸ ਪਾਰਟੀ ਦੇ ਉਹ ਪ੍ਰਧਾਨ ਨੇ ਵਾਰਿਸ ਪੰਜਾਬ ਦੇ ਅਕਾਲੀ ਦਲ, ਉਸ ਦਾ ਮੈਂ ਮੁੱਖ ਬੁਲਾਰਾ ਹਾਂ।
ਹਾਂ ਹਾਂ ਹਾਂ
ਤੇ ਮੇਰੇ ਫਾਦਰ ਸਾਹਿਬ ਜਿਹੜੇ ਬਠਿੰਡੇ ਏਰੀਏ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਪਾਏ ਨੇ, ਉਹਨਾਂ ਦੇ ਪੈਰਵੀ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਕਰ ਰਹੇ ਨੇ, ਉਹਨਾਂ ਕੋਲੇ ਵਕਾਲਤਨਾਮਾ ਹੈ।
ਹੂੰ ਹਾਂ
ਇੱਕ ਕਿਸੇ ਭਾਜਪਾ ਆਗੂ ਨੇ ਇਹੋ ਜਿਹੇ ਕੇਸ ਵੀ ਕੀਤੇ ਆ ਵੀ ਜਥੇਬੰਦੀ ਤੋਂ ਜੋ ਨਾਂ ਇਹਨਾਂ ਦਾ ਖਰਾਬ ਕਰੋ, ਨਾਂ ਨੂੰ ਇਹਨਾਂ ਦੇ ਬਰਖਾਸਤ ਕਰੋ ਵਾਰਿਸ ਪੰਜਾਬ ਦੇ ਨੂੰ, ਤਾਂ ਉਸ ਤੋਂ ਉਹ ਕਰ ਰਹੇ ਨੇ।
ਹੂੰ ਹੂੰ
ਤਾਂ ਇਹ ਦੇਖੋ, ਇੱਕ ਸਾਂਝਾ ਪੈਨਲ ਵੀ ਆ, ਹਾਈ ਕੋਰਟ 'ਚ ਸੀਨੀਅਰ ਵਕੀਲ ਸਾਹਿਬਾਨ ਵੀ ਜੁੜੇ ਹੋਏ ਨੇ। ਹੁਣ ਅੰਮ੍ਰਿਤਸਰ ਦੇ ਵਿੱਚ ਸਾਡੇ ਕੋਲ ਐਡਵੋਕੇਟ ਸ਼ੁਕਰਗੁਜ਼ਾਰ ਸਿੰਘ ਨੇ, ਤੇ ਆਪਣੇ ਕਪੂਰਥਲੇ ਏਰੀਏ ਦੇ ਵਿੱਚ, ਸੌਰੀ ਨਕੋਦਰ ਏਰੀਏ ਦੇ ਵਿੱਚ ਸਾਡੇ ਕੋਲ ਥਿੰਦ ਸਾਹਿਬ ਨੇ।
ਇੱਕ ਰਿਤੂਰਾਜ ਸਿੰਘ ਵੀ ਹੈਗੇ ਨੇ ਸੰਧੂ ਸਾਡੇ ਕੋਲ। ਤਾਂ ਇੱਕ ਪੈਨਲ ਹੈ ਜਿਹੜੇ ਸਾਰੇ ਕੇਸਾਂ ਦੀ ਪੈਰਵੀ ਕਰ ਰਿਹਾ, ਜੋ ਜਥੇਬੰਦਕ ਤੌਰ ਤੇ ਅਸੀਂ ਵਿਚਰ ਰਹੇ ਹਾਂ।
ਹਾਂ ਖਾਰਾ ਜੀ, ਹੁਣ ਪਾਰਟੀ ਬਣਾ ਲਈ, ਪਾਰਟੀ ਦਾ ਪੰਜਾਬ ਦੇ ਵਿੱਚ ਰੋਡ ਮੈਪ ਕੀ ਹੈ? ਇਹਨੂੰ ਪੰਥਕ ਪਾਰਟੀ ਮੰਨਿਆ ਜਾਵੇ, ਇਹਨੂੰ ਖੇਤਰੀ ਪਾਰਟੀ ਮੰਨਿਆ ਜਾਵੇ, ਕੀ ਮੰਨਿਆ ਜਾਵੇ?
ਨਹੀਂ, ਦੇਖੋ ਜੀ, ਜਿਹੜੀ ਪਾਰਟੀ ਪੰਥਕ ਹੋਊਗੀ ਉਹ ਖੇਤਰੀ ਤੋਂ ਨਹੀਂ ਮੁਨਕਰ ਹੋ ਸਕਦੀ, ਖੇਤਰੀ ਦੇ ਦਾਅਵੇ ਨੂੰ ਲਹਿਦਾ ਨਹੀਂ ਕਰ ਸਕਦੀ।
ਹਾਂ ਹਾਂ,
ਜਿਹੜੀ ਪਾਰਟੀ ਖੇਤਰੀ ਹੈ,
ਮਤਲਬ ਇਹਨੂੰ ਸੈਕੂਲਰ ਮੰਨਿਆ ਜਾਵੇ ਜਾਂ ਇੱਕ ਉਹ ਮੰਨਿਆ ਜਾਵੇ, ਪਾਰਟੀ ਮੰਨਿਆ ਜਾਵੇ, ਧਰਮ ਦੀ ਪਾਰਟੀ?
ਨਹੀਂ ਦੇਖੋ ਸਾਡਾ ਤਾਂ ਧਰਮ ਹੀ ਸੈਕੂਲਰ ਹੈ ਜੀ।
ਹੂੰ
ਸਾਡੇ ਤਾਂ ਸ਼ੇਰੇ ਪੰਜਾਬ ਦਾ ਰਾਜ ਹੀ ਸੈਕੂਲਰ ਹੈ।
ਹਾਂ
ਸਾਡੇ ਤਾਂ ਫਕੀਰ ਅਜ਼ੀਜ਼ੁਦੀਨ ਵਰਗੇ ਵੀ ਰਹੇ ਨੇ ਉੱਥੇ, ਦੀਵਾਨ ਮੋਹਕਮ ਚੰਦ ਵਰਗੇ ਵੀ ਰਹੇ ਨੇ।
ਹੂੰ ਹਾਂ
ਸਾਡਾ ਤਾਂ ਕੌਮ ਦਾ ਇਤਿਹਾਸ ਹੀ ਨਹੀਂ ਵੀ ਆਪਾਂ ਕਿਸੇ ਧਰਮ ਨੂੰ ਕੋਈ ਓਏ ਤੱਕ ਵੀ ਆਖੀਏ, ਕੋਈ ਕਿਸੇ ਨੂੰ ਕਹੀਏ ਤੁਸੀਂ ਸਾਡੇ ਨਾਲ ਨਹੀਂ ਚੱਲਣਾ।
ਹਾਂ
ਸਾਡੇ ਤਾਂ ਗੁਰੂ ਸਾਹਿਬਾਨਾਂ ਨੇ ਦੂਸਰਿਆਂ ਦੇ ਧਰਮ ਨੂੰ ਬਚਾਉਣ ਦੀ ਖਾਤਰ ਜੋ ਸ਼ਹੀਦੀਆਂ ਦਿੱਤੀਆਂ ਨੇ, ਜੋ ਦੂਸਰਿਆਂ ਦਾ ਫਰੀਡਮ ਟੂ ਰਿਲੀਜਨ ਹੈ ਉਹ ਬਹਾਲ ਰੱਖਿਆ।
ਹਾਂ। ਸਿਮਰਜੀਤ ਮਾਨ ਹੋਣੀ ਜਦੋਂ ਤੁਹਾਡੀ ਪਾਰਟੀ ਬਣਦੀ ਆ, ਉਹਨਾਂ ਦਾ ਵੀ ਏਜੰਡਾ ਲਗਭਗ ਖਾਲਿਸਤਾਨ ਵਾਲਾ ਜੋ ਤੁਹਾਡੀ ਪਾਰਟੀ ਦਾ ਸੀ ਜਾਂ ਹੈਗਾ, ਤਾਂ ਉਹ ਕਹਿੰਦੇ ਵੀ ਇਹ ਬਰਸਾਤੀ ਡੱਡੂ ਨੇ, ਕਹਿੰਦੇ ਜਦੋਂ ਕੋਈ ਬਰਸਾਤ ਪੈਂਦੀ ਇਹੋ ਜਿਹੀ ਪਾਰਟੀ ਨਿਕਲਦੀਆਂ ਹੁੰਦੀਆਂ ਨੇ।
ਨਹੀਂ ਦੇਖੋ ਜੀ, ਗੱਲ ਹੁੰਦੀ ਹੈ ਕਾਮਯਾਬੀ ਦੀ। ਅਸੀਂ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜੋ ਬੇਨਤੀ ਕਰਕੇ ਚੱਲੇ ਹਾਂ ਵੀ ਜੋ ਮੀਰੀ ਪੀਰੀ ਦੇ ਜੋ ਬਖਸ਼ਿੰਦ ਨੇ ਵੀ ਸਾਨੂੰ ਕਾਮਯਾਬੀ ਦਿਓ, ਪੰਜਾਬ ਦੇ ਬਿਹਤਰੀ ਲਈ ਕਰ ਸਕੀਏ। ਬਾਕੀ ਹਰੇਕ ਦਾ ਸਮਾਂ ਹੁੰਦਾ ਹੈ, ਕਈ ਆਪਦੇ ਸਮੇਂ ਦੇ ਵਿੱਚ ਕਮਾਲ ਕਰ ਦਿਖਾਉਂਦੇ ਨੇ, ਕਈ ਸਮਾਂ ਬੀਤਣ ਤੋਂ ਬਾਅਦ ਸੋਚਦੇ ਨੇ ਤੇ ਝੂਰਦੇ ਰਹਿੰਦੇ ਨੇ ਵੀ ਅਸੀਂ ਕਰ ਸਕਦੇ, ਸਾਡੇ ਤੋਂ ਹੋਇਆ ਕੱਖ ਨਹੀਂ। ਤਾਂ ਦੇਖੋ ਹਰੇਕ ਬੰਦੇ ਤੇ ਟਾਈਮ ਆਉਂਦਾ ਤੇ ਬੰਦੇ ਨੂੰ ਨਿਮਾਣਾ ਸਿੱਖ ਬਣ ਕੇ ਵਿਚਰਦੇ ਰਹਿਣਾ ਚਾਹੀਦਾ ਜੀ।
ਅੰਮ੍ਰਿਤਪਾਲ ਸਿੰਘ ਹੋਣਾ ਦੇ ਭਰਾ ਹਰਪ੍ਰੀਤ ਸਿੰਘ ਹੋਣਾ ਨੂੰ ਪਿਛਲੇ ਦਿਨਾਂ ਦੇ ਵਿੱਚ ਪੁਲਿਸ, 6 ਮਹੀਨੇ ਪਹਿਲਾਂ ਦੀ ਗੱਲ ਹੈ, ਉਹ ਪੁਲਿਸ ਫੜਦੀ ਹੈ। ਉਦੋਂ ਤੁਸੀਂ ਕਹਿੰਦੇ ਹੋ ਕਿ ਭਾਈ ਇਹ ਪੁਲਿਸ ਨੇ ਬਦਨਾਮ ਕਰਨ ਦੇ ਲਈ ਸਾਰਾ ਕੁਝ ਕੀਤਾ ਹੈ। 5 ਗ੍ਰਾਮ ਆਈਸ ਉਹਨਾਂ ਦੇ ਉੱਤੇ ਜੋ ਪੁਲਿਸ ਦਾ ਦਾਅਵਾ ਉਹ ਦਿਖਾਇਆ ਜਾਂਦਾ ਕਿ 5 ਗ੍ਰਾਮ ਜਾਂ 4 ਜਾਂ 5 ਗ੍ਰਾਮ ਸ਼ਾਇਦ ਮੈਨੂੰ ਜਿੰਨਾ ਚੇਤੇ ਆ, ਉਹ ਤੁਸੀਂ ਕਹਿੰਦੇ ਹੋ ਕਿ ਪੁਲਿਸ ਦੇ ਵੱਲੋਂ ਬਦਨਾਮ ਕਰਨ ਲਈ ਕੀਤਾ ਗਿਆ, ਪਰ ਲੱਗਦਾ ਨਹੀਂ ਕਿ ਜੇ ਪੁਲਿਸ ਨੇ ਬਦਨਾਮ ਹੀ ਕਰਨਾ ਚਾਹੁੰਦੀ ਹੁੰਦੀ ਤਾਂ ਫਿਰ ਵੱਧ ਵੀ ਕਮਰਸ਼ੀਅਲ ਵੀ ਹੋ ਸਕਦਾ ਸੀਗਾ?
ਦੇਖੋ ਜੀ, ਇੱਥੇ ਨਾ ਬੜੇ ਬਠਿੰਡੇ ਏਰੀਏ ਦੇ ਵਿੱਚ ਕੇਸ ਆਇਆ ਸੀ ਤੇ ਉਹਦੇ ਵਿੱਚ ਕੀ ਸੀ, ਇੱਕ ਪੁਲਿਸ ਵਾਲਾ ਟਰੈਮਾਡੋਲ ਗੋਲੀਆਂ ਲੈ ਕੇ ਬੜੀ ਭਾਰੀ ਕੁਆਂਟੀਟੀ 'ਚ ਇੱਕ ਬੰਦੇ ਨੂੰ ਫਸਾਉਣ ਚੱਲਿਆ ਸੀ ਤੇ ਉਹ ਐਸਐਸਪੀ ਨੇ ਉਸ ਸਮੇਂ ਦਾ ਜਿਹੜਾ ਸੀ ਉਸਨੇ ਕਹੀ ਸੀ ਇਹ ਗੱਲ, ਆਈਜੀ ਦੂਸਰੇ ਬੰਦੇ ਨਾਲ ਸੀ।
ਹੂੰ ਹੂੰ ਹੂੰ
ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਹ ਤਾਂ ਉਹਨਾਂ ਨੇ ਦੂਜੋ ਰੇਡ ਕਰਾ ਦਿੱਤੀ ਤੇ ਪੁਲਿਸ ਵਾਲੇ ਕੋਲੋਂ ਹੀ ਟਰਾਮਾਡੋਲ ਦੀਆਂ ਗੋਲੀਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋ ਗਈਆਂ ਸੀ।
ਹੂੰ
ਇਹੋ ਜਿਹੇ ਅਕਸਰ ਹੀ ਕੇਸ ਆਉਂਦੇ ਹੁੰਦੇ ਨੇ, ਜਿਹੜਾ ਬੰਦਾ ਕੋਰਟਾਂ ਕਚਹਿਰੀਆਂ ਨਾਲ ਜਿਨ੍ਹਾਂ ਦਾ ਵਾਹ ਪੈਂਦਾ ਰਹਿੰਦਾ ਹੈ ਉਹ ਇਸ ਚੀਜ਼ ਤੇ ਬਿਹਤਰ ਜੋ ਇੱਕ ਮੈਂ ਕਹੂੰਗਾ ਗੱਲਬਾਤ ਕਰ ਸਕਦੇ ਹੁੰਦੇ।
ਹੂੰ
ਜਿਵੇਂ ਮੈਂ ਦੇਖਿਆ, ਮੇਰੇ ਫਾਦਰ ਸਾਹਿਬ ਵੀ ਇਹੋ ਜਿਹੇ ਕੇਸ ਝਗੜਦੇ ਰਹਿੰਦੇ ਨੇ, ਉਹਨਾਂ ਨੇ ਵੀ ਦੇਖਿਆ, ਤੇ ਇਹੋ ਜਿਹਾ ਹੁੰਦਾ ਰਹਿੰਦਾ ਬੜੇ ਕੇਸਾਂ ਦੇ ਵਿੱਚ।
ਹੂੰ ਹੂੰ
ਜਿਹੜੀ ਪੁਲਿਸ ਹੁੰਦੀ ਹੈ ਉਹ ਵੱਧ ਮਾਤਰਾ ਪਾ ਦਿੰਦੀ ਹੁੰਦੀ ਹੈ, ਪਲਾਂਟ ਕਰ ਦਿੰਦੀ ਹੁੰਦੀ ਹੈ ਜਾਣਬੁੱਝ ਕੇ ਪੋਲੀਟੀਕਲ ਰੰਜਿਸ਼ਾਂ ਤਹਿਤ।
ਹੂੰ
ਤੇ ਜਿੰਨੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਤ ਹੈ ਪੰਜਾਬ ਦੇ ਵਿੱਚ, ਟੌਰ ਆ ਉਹਨਾਂ ਦੀ, ਸਭ ਤੋਂ ਵੱਡੀ ਲੀਡ ਹੈ।
ਹੂੰ
ਤੇ ਉਹਨਾਂ ਦੇ ਦੇਖੋ ਜੇ ਹੁਣ ਕੋਈ ਪੁਲਿਸ ਟਰੱਕ ਭਰ ਕੇ ਉਹਨਾਂ ਦੇ ਬ੍ਰਦਰ ਤੇ ਪਾਉਂਦੀ ਤਾਂ ਟਰੱਕ ਕਿਤੇ ਨਾ ਕਿਤੇ ਫੜਿਆ ਜਾ ਸਕਦਾ ਸੀ।
ਹੂੰ
ਤਾਂ ਉਹ ਇੰਨੀ ਕੁ ਮਾਤਰਾ ਪਾਈ ਵੀ ਦੇਖੋ ਉਹ ਉਹਦੇ ਚ ਆ ਜੇ ਬਦਨਾਮੀ ਵੀ ਹੋਵੇ ਬੰਦੇ ਦੀ, ਤਾਂ ਇਸ ਤਰੀ।
ਹੂੰ ਹੂੰ। ਤੁਹਾਡੇ ਵਿਰੋਧੀ ਇਹ ਵੀ ਕਹਿੰਦੇ ਆ, ਕਹਿੰਦੇ ਕਿ ਭਦੌੜ ਦੇ ਕੋਲੇ ਇੱਕ ਨਸ਼ਾ ਛਡਾਊ ਕੇਂਦਰ ਆ ਜਿੱਥੇ ਉਹਨਾਂ ਦਾ ਇਲਾਜ ਵੀ ਹੋਇਆ ਹਰਪ੍ਰੀਤ ਸਿੰਘ ਉਹਨਾਂ ਦਾ।
ਦੇਖੋ, ਵਿਰੋਧੀਆਂ ਨੇ ਤਾਂ ਗੱਲ ਇਹੋ ਜਿਹੀ ਦੂਸ਼ਣਬਾਜ਼ੀ ਕਰਨੀ ਹੁੰਦੀ ਹੈ। ਹੁਣ ਉਹ ਕਹਿ ਦੇਣਗੇ ਵੀ ਕਿਸੇ ਹੋਰ ਦਾ ਵੀ ਇਲਾਜ ਹੋਇਆ, ਕੋਈ ਹੋਰ ਪਰਿਵਾਰ ਤੇ ਤੋਹਮਤ ਲਾ ਦੇਣਗੇ। ਜਾਂ ਤਾਂ ਗੱਲ ਹੋਵੇ ਨਾ ਕੋਈ ਪ੍ਰੂਫ ਹੋਵੇ, ਕੋਈ ਇਸ ਗੱਲ ਦਾ ਕਿਸੇ ਕਾਗਜ਼ ਪੱਤਰਾਂ 'ਚ ਕੋਈ ਗੱਲ ਪ੍ਰੂਵ ਹੋਈ ਹੋਵੇ, ਕੋਰਟ ਦੇ ਵਿੱਚ ਪ੍ਰੂਵ ਹੋਈ ਹੋਵੇ, ਬੰਦੇ ਦਾ ਕੋਈ ਇਹੋ ਜਿਹੀ ਕੋਈ ਚੀਜ਼ ਹੋਵੇ ਤਾਂ ਵੀ ਆਪਾਂ ਕਹੀਏ। ਬਾਕੀ ਜੇ ਆਪਾਂ ਕਹੀਏ ਜਦੋਂ ਬਾਹਰ ਚੱਲਦੇ ਹਾਂ ਤਾਂ ਮੈਂ ਤਾਂ ਕਹੂੰਗਾ ਵੀ ਆਪਾਂ ਨੂੰ ਬੰਦੇ ਨੂੰ ਹਾਥੀ ਦੀ ਚਾਲ ਲੰਘ ਜਾਣਾ ਚਾਹੀਦਾ। ਜਿਨ੍ਹਾਂ ਨੇ ਦੇਖੋ ਕੋਈ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ, ਉਹ ਕਰਦੇ ਰਹਿਣਗੇ।
ਅਜਨਾਲਾ ਘਟਨਾ ਜਦੋਂ ਵਾਪਰਦੀ, ਜਿੱਥੋਂ ਇਹ ਸਾਰੀ ਗੱਲਬਾਤ ਦਾ ਖਾਸ ਕਰਕੇ ਅੰਮ੍ਰਿਤਪਾਲ ਹੋਣਾ ਦੇ ਜਿਹੜੇ ਕੇਸ ਪਏ, ਉੱਥੋਂ ਮੁੱਢ ਲਗਭਗ ਬੰਨਿਆ ਉੱਥੋਂ ਜਾਂਦਾ, ਉੱਥੋਂ ਸ਼ੁਰੂਆਤ ਹੁੰਦੀ ਹੈ ਅਜਨਾਲਾ ਘਟਨਾ। ਤੁਹਾਨੂੰ ਯਾਦ ਹੈ ਕਿ ਅਜਨਾਲਾ ਘਟਨਾ ਦੇ ਵਿੱਚ ਜਿਹੜਾ ਨੌਜਵਾਨ ਕਰਕੇ ਸ਼ਾਇਦ ਲਵਪ੍ਰੀਤ ਸਿੰਘ ਨਾਮ ਨੌਜਵਾਨ ਦਾ ਸੀ, ਜਿਹਦੇ ਕਰਕੇ ਉਹ ਘਟਨਾ ਸ਼ੁਰੂ ਹੁੰਦੀ ਹੈ ਗੱਲਬਾਤ, ਉੱਥੇ ਅੰਮ੍ਰਿਤਪਾਲ ਹੋਣੀ ਜਾਂਦੇ ਨੇ, ਉਹ ਨੌਜਵਾਨ ਪਿਛਲੇ ਦਿਨਾਂ ਦੇ ਵਿੱਚ ਚੋਣ ਵੀ ਸ਼ਾਇਦ ਲੜਦਾ ਡੇਰਾ ਬਾਬਾ ਨਾਨਕ ਤੋਂ, ਉਹ ਕੋਈ ਤੁਹਾਡੇ ਸੰਪਰਕ 'ਚ ਸੀ ਉਦੋਂ ਚੋਣ ਲੜਨ ਵੇਲੇ?
ਨਹੀਂ ਜੀ, ਦੇਖੋ ਜੋ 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 ਅਜਨਾਲਾ ਘਟਨਾ ਜੋ ਵੀ ਸੀ, ਉਸ ਨੂੰ ਮੈਂ ਕਿਸੇ ਤਰੀਕੇ ਨਾਲ ਗਲਤ ਨਹੀਂ ਸਮਝਦਾ। ਭਾਈ ਅੰਮ੍ਰਿਤਪਾਲ ਸਿੰਘ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨ ਗਏ ਸੀ। ਉੱਥੋਂ ਦੇ ਕੁਝ ਕੁ ਆਪੋਜ਼ਿਟ ਪਾਰਟੀ ਦੇ ਲੋਕਲ ਲੀਡਰਾਂ ਨੇ ਉਹ ਸਾਰਾ ਕੁਝ ਪਲਾਂਟ ਕੀਤਾ ਸੀ, ਉੱਥੇ ਬੰਦੇ ਢਕੇ ਚਿਹਰਿਆਂ ਵਾਲਿਆਂ ਤੋਂ ਸਾਰਾ ਇਹ ਕੰਮ ਕਰਵਾਇਆ ਸੀ। ਬਾਕੀ ਉਸ ਅਜਨਾਲਾ ਘਟਨਾ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਸ਼ਖਸੀਅਤ ਦੇ ਪ੍ਰਤੀ ਇੱਕ ਬੜੀ ਵੱਡੀ ਚੀਜ਼ ਉਜਾਗਰ ਹੁੰਦੀ ਹੈ, ਜਿਹੜੇ ਆਪਦੇ ਟੀਮ ਦੇ ਇੱਕ ਛੋਟੇ ਜਿਹੇ ਸਿਪਾਹੀ ਲਈ ਐਡਾ ਵੱਡਾ ਸਟੈਪ ਚੱਕ ਸਕਦਾ ਹੈ। ਮੈਂ ਗੱਲ ਕਰ ਰਿਹਾ ਉਸ ਅਜਨਾਲੇ ਘਟਨਾ ਦੀ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਆਪਦੇ ਇੱਕ ਸਾਥੀ ਦੇ ਲਈ ਜਿਹਨੂੰ ਝੂਠਾ ਫਸਾਇਆ ਗਿਆ ਸੀ, ਉਹਨਾਂ ਦੇ ਲਈ ਸਾਰਾ ਕੁਝ ਕੀਤਾ ਸੀ। ਆਪਦੇ ਦੇਖੋ ਕਿੰਨੀ ਕੀਮਤ ਆ ਉਹ ਬੰਦੇ ਨੂੰ ਆਪਦੇ ਸਾਥੀ ਦੇ ਨਾਲ, ਚਾਹੇ ਕੁਝ ਥੋੜਾ ਟਾਈਮ ਹੀ ਕੋਈ ਕਿਸੇ ਨਾਲ ਰਿਹਾ ਹੋਵੇ। ਹੋਰ ਲੀਡਰਾਂ ਦੇ ਵਿੱਚ ਇਹ ਗੁਣ ਨਹੀਂ ਹੁੰਦਾ ਵੀ ਆਪਣੇ ਕਿਸੇ ਬੰਦੇ ਨਾਲ ਖਲੋ ਜਾਣ।
ਪਰ ਬਹੁਤ ਸਾਰੇ ਜਿਹੜੇ ਜਿਹੜੇ ਪੰਥਕ ਸ਼ਖਸੀਅਤਾਂ ਵੀ ਮੰਨੀਆਂ ਜਾਂਦੀਆਂ ਨੇ, ਜਿਹੜੇ ਚਾਹੇ ਸਿਮਰਨਜੀਤ ਮਾਨ ਹੋਣ, ਅਕਾਲੀ ਦਲ ਹੋਵੇ, ਉਹ ਵੀ ਪੰਥਕ ਪਾਰਟੀ ਵੀ ਕਹਾਉਂਦੀ ਰਹੀ ਆ, ਉਹ ਸਾਰੇ ਕਹਿੰਦੇ ਸੀ ਵੀ ਕਿ ਇਹ ਗਲਤ ਆ ਗੁਰੂ ਸਾਹਿਬ ਨੂੰ ਨਾਲ ਲੈ ਜਾਣਾ ਥਾਣੇ ਦੇ ਵਿੱਚ। ਉਹ ਬੜੇ ਸਵਾਲ ਉੱਠਦੇ ਰਹੇ ਨੇ ਇਹ ਚੀਜ਼ ਨੂੰ ਲੈ ਕੇ।
ਨਹੀਂ ਦੇਖੋ, ਥਾਣੇ ਦੇ ਵਿੱਚ ਅੰਦਰ ਤੱਕ ਕਿਤੇ ਲੈ ਕੇ ਹੀ ਨਹੀਂ ਗਏ।
ਵੀ ਓਟ ਆਸਰਾ ਬਣਾਇਆ, ਉਹ ਕਹਿੰਦੇ ਵੀ ਸਹਾਰਾ ਲਿਆ ਗਿਆ ਗੁਰੂ ਗ੍ਰੰਥ ਸਾਹਿਬ ਦਾ।
ਨਹੀਂ, ਜੇ ਸਹਾਰਾ ਤਾਂ ਤਾਂ ਲੈਂਦੇ ਨਾ ਜੀ, ਜੇ ਆਪਾਂ ਕਿਤੇ ਕੋਈ ਜੰਗ ਘੋਸ਼ਿਤ ਕੀਤੀ ਹੁੰਦੀ, ਭਾਈ ਅੰਮ੍ਰਿਤਪਾਲ ਸਿੰਘ ਨੇ ਕਹਿ ਦਿੱਤਾ ਹੁੰਦਾ ਵੀ ਅੱਜ ਤਾਂ ਦੇਖੋ ਜੀ ਥਾਣੇ ਦੇ ਉੱਪਰ ਖਾਲਸਮਈ ਪ੍ਰਚੰਡ ਲਹਿਰਾ ਦੇਣਾ ਹੈ, ਉੱਥੋਂ ਝੰਡਾ ਪੱਟ ਦੇਣਾ ਹੈ, ਜਿਹੜੀਆਂ ਸਾਰੀਆਂ ਬੁਰਜੀਆਂ ਨੇ ਕਬਜ਼ੇ 'ਚ ਕਰ ਲੈਣੀ ਹੈ, ਅਸਲਾ ਖਾਨਾ ਲੁੱਟ ਲੈਣਾ ਹੈ, ਰਜਿਸਟਰ ਪਾੜ ਦੇਣੇ ਹੈ, ਫੇਰ ਤਾਂ ਉਹ ਤਾਂ ਕਹਿੰਦੇ ਵੀ ਜੰਗ ਘੋਸ਼ਿਤ ਕਰਤੀ ਤੇ ਹੁਣ ਆਪਾਂ ਢਾਲ ਬਣਾਈਏ। ਜਦੋਂ ਆਪਾਂ ਗਏ ਉੱਥੇ ਅੰਮ੍ਰਿਤ ਸੰਚਾਰ ਕਰਨਾ, ਸਤਨਾਮ ਵਾਹਿਗੁਰੂ ਦਾ ਜਾਪ ਕਰਨਾ, ਖਾਲਸਾ ਵੀਰ ਚੱਲ ਰਹੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਚੱਲ ਰਹੀ ਹੈ। ਤੁਸੀਂ ਇਹਦਾ ਦੇਖੋ ਨਾ, ਢਾਲ ਦਾ ਲਫ਼ਜ਼ ਤਾਂ ਤਾਂ ਹੋਊਗਾ ਜੇ ਢਾਲ ਤੋਂ ਪਹਿਲਾਂ ਜੰਗ ਦਾ ਲਫ਼ਜ਼ ਹੋਊਗਾ। ਜਦੋਂ ਜੰਗ ਦਾ ਲਫ਼ਜ਼ ਹੀ ਨਹੀਂ, ਅਟੈਕ ਦਾ ਲਫ਼ਜ਼ ਹੀ ਨਹੀਂ। ਉਹ ਜਿਹੜੀ 22 ਫਰਵਰੀ 2023 ਦੀ ਸਪੀਚ ਹੈ, ਉਸ 'ਚ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਵੀ ਮੈਂ ਸਰੈਂਡਰ ਕਰਨ, ਉਹ ਜੇ ਗ੍ਰਿਫਤਾਰੀ ਕਰਨੀ ਹੈ ਮੇਰੀ ਕਰ ਲਓ, ਮੈਂ ਆਪਦੀ ਗ੍ਰਿਫਤਾਰੀ ਦੇਣ ਆ ਰਿਹਾ। ਤਾਂ ਉਹ ਕਾਹਦੀ ਕੋਈ ਨਾ ਜੇ ਪੁਲਿਸ ਨੇ ਕੋਈ ਅਟੈਕ ਨਹੀਂ ਕੀਤਾ ਉਹਦੇ ਵਿੱਚ।
ਖਾਰਾ ਜੀ, ਮੇਰਾ ਆਖਰੀ ਸਵਾਲ ਹੈ ਤੁਹਾਡੀ ਪਾਰਟੀ ਬਣੀ ਪਿਛਲੇ ਦਿਨਾਂ ਦੇ ਵਿੱਚ, ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਤੁਹਾਡੀ ਪਾਰਟੀ ਚੱਲਦੀ ਹੈ, ਪਰ ਉਹਨਾਂ ਦਾ ਕੋਈ ਵੀ ਪਰਿਵਾਰਕ ਮੈਂਬਰ ਤੁਹਾਡੀ ਪਾਰਟੀ ਦੇ ਨਾਲ ਜਾਂ ਪਾਰਟੀ ਦੇ ਕਿਸੇ ਕਮੇਟੀ ਦੇ ਵਿੱਚ ਜਾਂ ਉਹ ਦਿਖਾਈ ਨਹੀਂ ਦਿੱਤਾ ਕੋਈ ਵੀ ਪਰਿਵਾਰ।
ਨਹੀਂ, ਮੈਂ ਸਮਝਦਾ ਤੁਹਾਡੀ ਇਨਫੋਰਮੇਸ਼ਨ ਅਧੂਰੀ ਹੈ ਜੀ।
ਹੂੰ
ਉਹਨਾਂ ਦੇ ਜਿਹੜੇ ਭਰਾਤਾ ਨੇ ਭਾਈ ਮਨਦੀਪ ਸਿੰਘ ਸਿੱਧੂ, ਉਹ ਲੀਗਲ ਕਮੇਟੀ ਦੇ ਮੈਂਬਰ ਨੇ ਤੇ ਹੋਰ ਵੀ ਸੇਵਾਵਾਂ ਉਹ ਸੰਭਾਲ ਰਹੇ ਆ ਹਲਕਾ ਪੱਧਰ ਤੇ, ਜ਼ਿਲ੍ਹਾ ਪੱਧਰ ਤੇ।
ਹੂੰ ਭਾਵ ਕੋਈ ਉਸ ਤਰ੍ਹਾਂ ਦੀ ਕੋਈ ਨਾਰਾਜ਼ਗੀ ਕਿਸੇ ਅੰਦਰ ਖਾਤੇ ਨਹੀਂ ਗੀ?
ਨਹੀਂ ਜੀ, ਦੇਖੋ ਤਾਂ ਆਪਣੇ ਸਟੇਜ ਤੇ ਆ ਕੇ ਸਪੀਚ ਦੇ ਕੇ ਗਏ ਹੈ ਨਾ, ਸਾਡੇ ਮੋਹਤਬਾਰ ਬੰਦਿਆਂ ਚੋਂ ਨੇ ਸਰਦਾਰ ਮਨਦੀਪ ਸਿੰਘ ਸਿੱਧੂ, ਜੋ ਚੌਂਕੀ ਮਾਨ ਉੱਥੇ ਸਮਾਗਮ ਵੀ ਹੋਣ ਜਾ ਰਿਹਾ, ਪਾਰਟੀ ਵੀ ਉੱਥੇ ਬੜਾ ਵੱਡਾ ਪਰਿਵਾਰ ਦੇ ਸਹਿਯੋਗ ਦੇ ਨਾਲ ਬੜਾ ਵੱਡਾ ਸਮਾਗਮ ਹੋਵੇਗਾ 15 ਫਰਵਰੀ 2025 ਨੂੰ।
ਹੂੰ ਹੂੰ
ਤਾਂ ਇਹੋ ਜਿਹਾ ਕੋਈ ਮਨਮੁਟਾਵ ਨਹੀਂ, ਬਾਕੀ ਸਾਰੇ ਸਤਿਕਾਰਯੋਗ ਨੇ, ਕਿਸੇ ਪ੍ਰਤੀ ਵੀ ਨਹੀਂ, ਚਾਹੇ ਕੋਈ ਸ਼ਹੀਦ ਪਰਿਵਾਰ ਚੋਂ ਹੈ, ਚਾਹੇ ਕੋਈ ਕਿਵੇਂ ਹੈ, ਹਰੇਕ ਬੰਦਾ।
ਹੂੰ ਹੂੰ ਹੂੰ
ਮੇਰੀ ਤਾਂ ਇਹ ਮਾਨਤਾ ਹੈ, ਮੰਨਣਾ ਹੈ ਵੀ ਜਿਹੜੇ ਜਿਹੜੇ ਬੰਦੇ 'ਚ ਗੁਣ ਹੈ ਉਹ ਬੰਦਿਆਂ ਨੂੰ ਅੱਗੇ ਰੱਖਣਾ ਚਾਹੀਦਾ, ਨੌਜਵਾਨ ਵਰਗ ਨੂੰ ਜਿੰਨਾ ਜਨੂੰਨ ਹੈ, ਤੇ ਇਹੋ ਜਿਹਾ ਕਿਸੇ ਚੀਜ਼ 'ਚ ਨਹੀਂ ਪੈਣਾ ਚਾਹੀਦਾ ਵੀ ਫਲਾਣਾ ਰੁੱਸ ਗਿਆ, ਉਹ ਹੋ ਗਿਆ।
ਹੂੰ
ਹਰੇਕ ਬੰਦੇ ਨੂੰ, ਚਾਹੇ ਕੋਈ ਬੰਦੇ ਦਾ ਕੱਦ ਬਹੁਤ ਵੱਡਾ ਹੈ, ਚਾਹੇ ਕੋਈ ਨਿਮਾਣਾ ਜਿਹਾ ਹੈ, ਹਰੇਕ ਨੂੰ ਸਤਿਕਾਰ, ਹਰੇਕ ਦਾ ਬਹਾਲ ਰਹਿਣਾ ਚਾਹੀਦਾ।
ਹੂੰ
ਕਿਸੇ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਆਉਣੀ ਚਾਹੀਦੀ।
ਹੂੰ ਤਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਕੀਮਤੀ ਸਮੇਂ 'ਚੋਂ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਸਪੋਕਸਪਰਸਨ ਅਤੇ ਵਕੀਲ Iman Singh Khara ਸਾਡੇ ਨਾਲ ਮੌਜੂਦ ਸੀ। ਬਹੁਤ ਸਾਰੀਆਂ ਗੱਲਾਂ ਦਾ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਜਵਾਬ ਤੁਹਾਨੂੰ ਕਿਵੇਂ ਲੱਗੇ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the punjabi link ਦੇ ਨਾਲ।